ਪਾਠ ਤੀਜਾ, ਅੱਖਰ ਜਾਂ ਵਰਨ ਬੋਧ। ਅੱਖਰ ਬੋਧ ਜਾਂ ਵਰਨ ਦੀ ਪਰਿਭਾਸ਼ਾ। ਵਿਆਕਰਨ ਦੇ ਜਿਸ ਭਾਗ ਵਿੱਚ ਵਰਨਾਂ ਜਾਂ ਅੱਖਰਾਂ, ਲਗਾਂ, ਮਾਤਰਾਵਾਂ ਬਾਰੇ ਗਿਆਨ ਪ੍ਰਾਪਤ ਹੁੰਦਾ ਹੈ, ਉਸ ਨੂੰ ਵਰਨ ਜਾਂ ਅੱਖਰ ਬੋਧ ਆਖਦੇ ਹਨ। ਅੱਖਰ ਜਾਂ ਵਰਨ। ਬੋਲੀ ਜਾਂ ਭਾਸ਼ਾ ਨੂੰ ਲਿਖਣ ਲਈ ਜਿਹੜੇ ਚਿੰਨ੍ਹਾਂ ਦੀ ਜ਼ਰੂਰਤ ਪੈਂਦੀ ਹੈ, ਉਹਨਾਂ ਨੂੰ ਅੱਖਰ ਕਹਿੰਦੇ ਹਨ। ਅੱਖਰ ਨੂੰ ਵਰਨ ਵੀ ਕਿਹਾ ਜਾਂਦਾ ਹੈ। ਪੰਜਾਬੀ ਭਾਸ਼ਾ ਦੇ ਸ਼ਬਦਾਂ ਨੂੰ ਲਿਖਤੀ ਰੂਪ ਦੇਣ ਲਈ ਹੇਠਾਂ ਦਿੱਤੇ ਪੈਂਤੀ ਅੱਖਰ ਵਰਤੇ ਜਾਂਦੇ ਹਨ। ਪੈਂਤੀ ਅੱਖਰ ਹੋਣ ਕਰਕੇ ਇਸ ਨੂੰ ਪੈਂਤੀ ਅੱਖਰੀ ਵੀ ਕਿਹਾ ਜਾਂਦਾ ਹੈ। ਵੇਖੋ, ਪੜ੍ਹੋ ਅਤੇ ਸਮਝੋ। ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਅੰਗਾ, ਚੱਚਾ, ਛੱਛਾ, ਜੱਜਾ, ਝੱਝਾ, ਯਈਆ, ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਰਾੜਾ। ਪੈਰ 'ਚ ਬਿੰਦੀ ਵਾਲੇ ਅੱਖਰ। ਪਰ ਬਾਅਦ ਵਿੱਚ ਪੰਜਾਬੀ ਭਾਸ਼ਾ ਵਿੱਚ ਹਿੰਦੀ, ਉਰਦੂ, ਅੰਗਰੇਜ਼ੀ ਆਦਿ ਭਾਸ਼ਾਵਾਂ ਦੇ ਬਹੁਤ ਸਾਰੇ ਸ਼ਬਦ ਇੰਜ ਰਲ ਚੁੱਕੇ ਹਨ ਕਿ ਪੂਰੀ ਤਰ੍ਹਾਂ ਪੰਜਾਬੀ ਭਾਸ਼ਾ ਦੇ ਹੀ ਲੱਗਦੇ ਹਨ। ਉਹਨਾਂ ਸ਼ਬਦਾਂ ਦੇ ਸਹੀ ਉਚਾਰਨ ਲਈ ਜਾਂ ਲਿਖਣ ਲਈ ਕੁਝ ਅੱਖਰਾਂ ਦੇ ਪੈਰ 'ਚ ਬਿੰਦੀ ਲਗਾਈ ਗਈ ਹੈ, ਜਿਸ ਨਾਲ ਇਹਨਾਂ ਦੀ ਗਿਣਤੀ ਇਕਤਾਲੀ ਹੋ ਗਈ ਹੈ। ਛੱਛੇ ਪੈਰ ਬਿੰਦੀ ਸ਼, ਖੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ ਗ, ਜੱਜੇ ਪੈਰ ਬਿੰਦੀ ਜ਼, ਫੱਫੇ ਪੈਰ ਬਿੰਦੀ ਫ, ਲੱਲੇ ਪੈਰ ਬਿੰਦੀ ਲ। ਉਪਰੋਕਤ ਪੈਰ 'ਚ ਬਿੰਦੀ ਵਾਲੇ ਅੱਖਰਾਂ ਵਿੱਚੋਂ ਲੱਲੇ ਪੈਰ ਬਿੰਦੀ ਲ ਅਜੋਕੀ ਪੰਜਾਬੀ ਭਾਸ਼ਾ ਦੇ ਕੁਝ ਸ਼ਬਦਾਂ ਦੇ ਸਹੀ ਉਚਾਰਨ ਲਈ ਲਗਾਈ ਗਈ ਹੈ, ਜਿਵੇਂ ਪਾਲਾ, ਆਲਾ, ਮਾਲਾ ਆਦਿ। ਲਿਪੀ। ਕਿਸੇ ਵੀ ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਲਿਪੀ ਦੀ ਲੋੜ ਪੈਂਦੀ ਹੈ। ਹਰੇਕ ਭਾਸ਼ਾ ਦੀ ਆਪਣੀ ਵੱਖਰੀ ਲਿਪੀ ਹੁੰਦੀ ਹੈ, ਜਿਵੇਂ ਪੰਜਾਬੀ ਭਾਸ਼ਾ ਲਈ ਗੁਰਮੁਖੀ ਲਿਪੀ ਢੁਕਵੀਂ ਹੈ। ਠੀਕ ਉਸ ਤਰ੍ਹਾਂ ਹਿੰਦੀ ਲਈ ਦੇਵਨਾਗਰੀ, ਅੰਗਰੇਜ਼ੀ ਲਈ ਰੋਮਨ, ਡੱਚ ਲਈ ਰੋਮਨ, ਉਰਦੂ ਲਈ ਫਾਰਸੀ ਲਿਪੀ ਢੁਕਵੀਂ ਹੈ। ਗੁਰਮੁਖੀ ਲਿਪੀ ਅਤੇ ਵਰਣਮਾਲਾ। ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਦੀ ਲਿਪੀ ਹੈ। ਇਸ ਦਾ ਰੂਪ ਇਕਤਾਲੀ ਅੱਖਰਾਂ, ਦਸ ਲਗਾਂ ਤੇ ਤਿੰਨ ਲਗਾਂ ਅੱਖਰਾਂ ਨੂੰ ਮਿਲਾ ਕੇ ਬਣਦਾ ਹੈ।
ਜਦੋਂ ਗੁਰਮੁਖੀ ਲਿਪੀ ਦੇ ਇਹਨਾਂ ਇਕਤਾਲੀ ਅੱਖਰਾਂ ਨੂੰ ਅਲੱਗ-ਅਲੱਗ ਵਰਗਾਂ ਵਿੱਚ ਵੰਡ ਕੇ ਤੇ ਤਰਤੀਬ ਦੇ ਕੇ ਲਿਖਿਆ ਜਾਂਦਾ ਹੈ ਤਾਂ ਇਹ ਵਰਨਮਾਲਾ ਬਣ ਜਾਂਦੀ ਹੈ। ਵੇਖੋ, ਪੜ੍ਹੋ ਅਤੇ ਯਾਦ ਰੱਖੋ। ਵਰਗਾਂ ਦਾ ਨਾਂ। ਅੱਖਰ ਜਾਂ ਵਰਨ। ਮੁੱਖ ਵਰਗ ਊੜਾ, ਐੜਾ, ਈੜੀ, ਸੱਸਾ, ਹਾਹਾ। ਕ ਵਰਗ ਕੱਕਾ, ਖੱਖਾ, ਗੱਗਾ, ਘੱਗਾ, ਅੰਗਾ। ਚ ਵਰਗ ਚੱਚਾ, ਛੱਛਾ, ਜੱਜਾ, ਝੱਝਾ, ਞਈਆਂ। ਟ ਵਰਗ ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ। ਤ ਵਰਗ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਪ ਵਰਗ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਅੰਤਮ ਵਰਗ ਯਈਆ, ਰਾਰਾ, ਲੱਲਾ, ਵਾਵਾ, ੜਾੜਾ। ਨਵੀਨ ਵਰਗ ਸੱਸੇ ਪੈਰ ਬਿੰਦੀ ਸ਼, ਖੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ ਗ, ਜੱਜੇ ਪੈਰ ਬਿੰਦੀ ਜ਼, ਫੱਫੇ ਪੈਰ ਬਿੰਦੀ ਫ, ਲੱਲੇ ਪੈਰ ਬਿੰਦੀ ਲ। ਅੱਖਰਾਂ ਦੀਆਂ ਕਿਸਮਾਂ। ਪੰਜਾਬੀ ਵਿਆਕਰਨ ਵਿੱਚ ਅੱਖਰ ਦੋ ਪ੍ਰਕਾਰ ਦੇ ਹਨ। ਪਹਿਲਾ ਸਵਰ, ਦੂਜਾ ਵਿਅੰਜਨ। ਸਵਰ: ਜਿਹੜੇ ਅੱਖਰ ਹੋਰ ਕਿਸੇ ਸਵਰ ਦੀ ਸਹਾਇਤਾ ਤੋਂ ਬਿਨਾਂ ਹੀ ਬੋਲੇ ਜਾ ਸਕਣ, ਉਹ ਸਵਰ ਅੱਖਰ ਅਖਵਾਉਂਦੇ ਹਨ। ਸਵਰ ਅੱਖਰ ਤਿੰਨ ਹਨ: ਊੜਾ, ਐੜਾ, ਈੜੀ। ਵਿਅੰਜਨ: ਜਿਹੜੇ ਅੱਖਰ ਕਿਸੇ ਹੋਰ ਸਵਰ ਦੀ ਸਹਾਇਤਾ ਤੋਂ ਬਿਨਾਂ ਨਾ ਬੋਲੇ ਜਾ ਸਕਣ ਅਤੇ ਬੋਲਣ ਵੇਲੇ ਜ਼ਬਾਨ ਦੰਦਾਂ ਦੇ ਅੰਦਰਲੇ ਹਿੱਸੇ ਨੂੰ ਤੇ ਕਦੇ ਤਾਲੂ ਨਾਲ ਟਕਰਾਵੇ, ਉਹ ਵਿਅੰਜਨ ਅੱਖਰ ਅਖਵਾਉਂਦੇ ਹਨ। ਪੰਜਾਬੀ ਵਿਆਕਰਣ ਵਿੱਚ ਸੱਸੇ ਤੋਂ ਲੱਲੇ ਪੈਰ ਬਿੰਦੀ ਲ ਤੱਕ ਸਾਰੇ ਅੱਖਰ ਵਿਅੰਜਨ ਹਨ। ਵਿਅੰਜਨ ਅੱਖਰਾਂ ਦੀਆਂ ਹੋਰ ਕਿਸਮਾਂ। ਵਿਅੰਜਨ ਅੱਖਰ ਅੱਗੋਂ ਦੋ ਪ੍ਰਕਾਰ ਦੇ ਹਨ। ਪਹਿਲਾ ਅਨੁਨਾਸਕੀ ਅੱਖਰ, ਦੂਜਾ ਦੁੱਤ ਅੱਖਰ। ਅਨੁਨਾਸਕੀ ਅੱਖਰ: ਜਿਨ੍ਹਾਂ ਅੱਖਰਾਂ ਦਾ ਉਚਾਰਨ ਮੂੰਹ ਦੇ ਨਾਲ-ਨਾਲ ਨੱਕ ਰਾਹੀਂ ਹੋਵੇ, ਅਨੁਨਾਸਕੀ ਜਾਂ ਨਾਸਕੀ ਅੱਖਰ ਅਖਵਾਉਂਦੇ ਹਨ। ਇਹ ਪੰਜ ਹਨ: ਅੰਗਾ, ਯਈਆ, ਣਾਣਾ, ਨੰਨਾ, ਮੰਮਾ। ਵਰਤੋਂ। ਅੰਗਾ ਲੱਲੇ ਉੱਤੇ ਟਿੱਪੀ, ਅੰਗੇ ਨੂੰ ਕੰਨਾ, ਲੰਗਾ। ਵਾਵੇ ਉੱਤੇ ਟਿੱਪੀ, ਅੰਗੇ ਨੂੰ ਕੰਨਾ, ਵੰਗਾ। ਹਾਹੇ ਉੱਤੇ ਟਿੱਪੀ, ਅੰਗਾ, ਹਿੰਗ। ਣਾਣਾ ਘੱਗੇ ਔਂਕੜ ਣਾਣਾ ਘੁਣ, ਬੱਬੇ ਔਂਕੜ ਣਾਣਾ ਬੁਣ, ਸੱਸੇ ਔਂਕੜ ਣਾਣਾ ਸੁਣ। ਮੰਮਾ ਮੰਮਾ ਦੱਦੇ ਕੰਨਾ, ਰਾਰੇ ਬਿਹਾਰੀ ਮਦਾਰੀ, ਮੰਮੇ ਕੰਨਾ, ਲੱਲੇ ਕੰਨਾ ਮਾਲਾ, ਮੰਮਾ ਲੱਲਾ ਕੱਕੇ ਬਿਹਾਰੀ ਤੱਤਾ ਮਲਕੀਤ। ਯਈਆਂ ਸੱਸੇ ਔਂਕੜ ਉੱਤੇ ਟਿੱਪੀ, ਯਈਏ ਕੰਨਾ ਸੁਈਆਂ, ਜੱਜੇ ਉੱਤੇ ਟਿੱਪੀ, ਯਈਆਂ ਜੰਝ, ਤੱਤੇ ਨੂੰ ਸਿਹਾਰੀ, ਪੈਰ 'ਚ ਰਾਰਾ ਉੱਤੇ ਟਿੱਪੀ, ਯਈਆਂ ਣਾਣਾ ਤ੍ਰਿੰਜਣ। ਨੰਨਾ ਨੰਨੇ ਨੂੰ ਬਿਹਾਰੀ, ਲੱਲਾ ਮੰਮਾ ਨੀਲਮ, ਨੰਨਾ ਲੱਲਾ ਕੱਕੇ ਨੂੰ ਕੰਨਾ ਨਲਕਾ, ਨੰਨੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਨਾਰੀ।
ਦੁੱਤ ਅੱਖਰ। ਜਿਹੜੇ ਅੱਖਰ ਅੱਧੇ ਰੂਪ ਵਿੱਚ ਕਿਸੇ ਪੂਰੇ ਅੱਖਰ ਦੇ ਪੈਰੀਂ ਲੱਗ ਕੇ ਆਪਣੀ ਆਵਾਜ਼ ਦਿੰਦੇ ਹਨ, ਉਹ ਦੁੱਤ ਅੱਖਰ ਅਖਵਾਉਂਦੇ ਹਨ। ਇਹ ਤਿੰਨ ਹਨ: ਹਾਹਾ, ਰਾਰਾ, ਵਾਵਾ। ਵਰਤੋਂ: ਹਾਹਾ, ਹਾਹਾ ਡਾੜੇ ਦੇ ਪੈਰ 'ਚ ਹਾਹਾ ਹੜ। ਕੱਕਾ ਡਾੜੇ ਦੇ ਪੈਰ 'ਚ ਹਾਹਾ ਕੜ। ਚੱਚਾ ਡਾੜੇ ਨੂੰ ਕੰਨਾ ਪੈਰ 'ਚ ਹਾਹਾ ਈੜੀ ਬਿਹਾਰੀ ਈ ਚੜ੍ਹਾਈ। ਪੱਪਾ ਡਾੜੇ ਦੇ ਪੈਰ 'ਚ ਹਾਹਾ ਡਾੜੇ ਨੂੰ ਕੰਨਾ ਈੜੀ ਨੂੰ ਬਿਹਾਰੀ ਪੜ੍ਹਾਈ। ਕੱਕੇ ਨੂੰ ਸਿਹਾਰੀ ਉੱਤੇ ਅੱਧਕ ਲੱਲੇ ਦੇ ਪੈਰ 'ਚ ਹਾਹਾ ਨਾਣੇ ਨੂੰ ਕੰਨਾ ਕਿੱਲਣਾ। ਤੱਤੇ ਦੇ ਉੱਤੇ ਅੱਧਕ ਲੱਲੇ ਦੇ ਪੈਰ 'ਚ ਹਾਹਾ ਨਾਣਾ ਤੱਲਣ। ਕੱਕੇ ਦੇ ਪੈਰ 'ਚ ਰਾਰਾ ਮੰਮਾ ਕ੍ਰਮ। ਪੱਪੇ ਦੇ ਪੈਰ 'ਚ ਰਾਰਾ ਉੱਤੇ ਲਾਂ ਮੰਮਾ ਪ੍ਰੇਮ। ਸੱਸੇ ਦੇ ਪੈਰ 'ਚ ਰਾਰਾ ਸੱਸੇ ਨੂੰ ਬਿਹਾਰੀ ਸ੍ਰੀ। ਸੱਸੇ ਉੱਤੇ ਟਿੱਪੀ ਸੱਸਾ ਕੱਕੇ ਨੂੰ ਸਿਹਾਰੀ ਕੱਕੇ ਦੇ ਪੈਰ 'ਚ ਰਾਰਾ ਤੱਤਾ ਸੰਸਕ੍ਰਿਤ। ਪੱਪੇ ਨੂੰ ਸਿਹਾਰੀ ਪੱਪੇ ਦੇ ਪੈਰ 'ਚ ਰਾਰਾ ਉੱਤੇ ਟਿੱਪੀ ਸੱਸੇ ਨੂੰ ਬਿਹਾਰੀ ਪੱਪਾ ਲੱਲਾ ਪ੍ਰਿੰਸੀਪਲ। ਵਾਵਾ ਸੱਸੇ ਦੇ ਪੈਰ 'ਚ ਵਾਵਾ ਉੱਤੇ ਦੁਲਾਵਾਂ ਬੱਬਾ ਲੱਲਾ ਸਵੈ ਬਲ। ਸੱਸੇ ਦੇ ਪੈਰ 'ਚ ਵਾਵਾ ਉੱਤੇ ਦੁਲਾਵਾਂ ਮੰਮੇ ਨੂੰ ਕੰਨਾ ਨਾਣਾ ਸਵੈ ਮਾਣ। ਸੱਸੇ ਦੇ ਪੈਰ 'ਚ ਵਾਵਾ ਉੱਤੇ ਦੁਲਾਵਾਂ ਜੱਜੇ ਨੂੰ ਬਿਹਾਰੀ ਵਾਵਾ ਨੰਨੇ ਨੂੰ ਬਿਹਾਰੀ ਸਵੈ ਜੀਵਨੀ। ਈੜੀ ਨੂੰ ਬਿਹਾਰੀ ਛੱਛੇ ਦੇ ਪੈਰ 'ਚ ਵਾਵਾ ਰਾਰਾ ਈਸ਼ਵਰ। ਯਾਦ ਰੱਖੋ, ਇਹਨਾਂ ਦੁੱਤ ਅੱਖਰਾਂ ਵਿੱਚੋਂ ਵਾਵੇ ਦੀ ਵਰਤੋਂ ਲਗਭਗ ਖਤਮ ਹੀ ਹੋ ਗਈ ਹੈ। ਜੇ ਵਾਵੇ ਨੂੰ ਪੂਰਾ ਵੀ ਲਿਖ ਲਿਆ ਜਾਵੇ ਤਾਂ ਗਲਤੀ ਨਹੀਂ ਗਿਣੀ ਜਾਂਦੀ। ਆਓ ਦੁਹਰਾਈਏ। ਕਿਸੇ ਭਾਸ਼ਾ ਦੀਆਂ ਆਵਾਜ਼ਾਂ ਨੂੰ ਲਿਖਤੀ ਰੂਪ ਦੇਣ ਲਈ ਜਿਹੜੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਹ ਅੱਖਰ ਜਾਂ ਵਰਨ ਅਖਵਾਉਂਦੇ ਹਨ। ਪੰਜਾਬੀ ਭਾਸ਼ਾ ਨੂੰ ਲਿਖਣ ਲਈ ਪੈਂਤੀ ਜਮ੍ਹਾਂ ਛੇ ਇਕਤਾਲੀ ਅੱਖਰ ਵਰਤੇ ਜਾਂਦੇ ਹਨ। ਛੇ ਅੱਖਰਾਂ ਦੇ ਪੈਰ 'ਚ ਬਿੰਦੀ ਲਗਾਈ ਜਾਂਦੀ ਹੈ। ਗੁਰਮੁਖੀ ਵਰਣਮਾਲਾ ਨੂੰ ਅੱਠ ਵਰਗਾਂ ਵਿੱਚ ਵੰਡਿਆ ਜਾਂਦਾ ਹੈ। ਅੱਖਰ ਦੋ ਪ੍ਰਕਾਰ ਦੇ ਹਨ, ਸਵਰ ਅਤੇ ਵਿਅੰਜਨ। ਦੁੱਤ ਅੱਖਰ ਅੱਧੇ ਰੂਪ ਵਿੱਚ ਕਿਸੇ ਪੂਰੇ ਅੱਖਰ ਦੇ ਪੈਰੀਂ ਲੱਗ ਕੇ ਆਵਾਜ਼ ਦਿੰਦੇ।